ਗਿਆ ਜੀ।
ਅੱਜ ਅ, ਜੋ ਚਾਈਨਾ ਡੋਰ ਆ, ਉਹਦੇ ਖਿਲਾਫ ਜਿਹੜਾ ਡਰੋਨ ਜਿਹੜਾ ਉਡਾਇਆ ਗਿਆ ਹੈ ਤੇ ਜੋ ਲਗਭਗ ਇਹ ਚਾਰ ਪੰਜ ਮਹੱਲੇ ਕਵਰ ਕੀਤੇ ਗਏ ਨੇ ਇਹਦੇ ਵਿੱਚ।
ਕਿੰਨੀ ਕੁ ਕਾਰਵਾਈ ਕੀਤੀ ਗਈ, ਕੀ ਦੇਖਿਆ ਗਿਆ?
ਹਾਂ, ਲਗਾਤਾਰ ਡਰੋਨ ਜਿਹੜਾ ਚਲਾ ਕੇ ਦੇਖਿਆ ਗਿਆ, ਜੋ ਅ, ਮੇਰੀਆਂ ਪੁਲਿਸ ਪਾਰਟੀਆਂ ਵੀ ਭੇਜੀਆਂ ਨੇ ਉਹ ਪਾਸਿਆਂ ਦੇ, ਜੋ ਵੀ ਸਾਹਮਣੇ ਆਵੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ।
ਕਿੰਨੇ ਕੁ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਜਾਂ ਕਿੰਨੀ ਕੁ ਖਤਰਨਾਕ ਹੈ ਇਹ ਡੋਰ?
ਜੋ ਨਹੀਂ, ਸਾਰੇ ਨਹੀਂ ਇਹ ਡੋਰ ਉਡਾ ਰਹੇ, ਕੁਛ ਜੋ ਹੈ ਉਹ ਦੇਖ ਲਾਂਗੇ। ਜੋ ਵੀ ਮਤਲਬ ਖਤਰਨਾਕ ਤੇ ਬਿਲਕੁਲ ਹੈਗੀ ਹੈ ਜੀ, ਜੋ ਪੰਛੀ ਵਗੈਰਾ ਇਹਦੇ ਨਾਲ ਵੀ ਲਪੇਟ ਚ ਆ ਜਾਂਦੇ ਨੇ, ਹੋਰ ਵੀ ਜੋ ਰਸਤੇ 'ਚ ਰਾਹਗੀਰ ਨੇ ਉਹ ਵੀ ਕਈ ਵਾਰ ਉਹਨਾਂ ਦੇ ਬਹੁਤ ਜ਼ਿਆਦਾ ਫੇਸ ਤੇ ਤੇ ਕਈਆਂ ਦੀਆਂ ਜਾਨਾਂ ਵੀ ਚਲੀਆਂ ਗਈਆਂ ਡੋਰ ਕਰਕੇ ਜੀ।
ਕੀ ਕਾਰਨ ਕੀ ਕਹਿੰਦੇ ਹੋ, ਇੰਨੀ ਸਖਤਾਈ ਹੋਣ ਦੇ ਬਾਵਜੂਦ ਵੀ ਵਿਕ ਵੀ ਰਹੀ ਆ ਤੇ ਲੋਕੀ ਇਹਦੇ ਨਾਲ ਪਤੰਗਾਂ ਵੀ ਉਡਾ ਰਹੇ ਆ?
ਨਹੀਂ, ਬਹੁਤ ਜ਼ਿਆਦਾ ਨਹੀਂ ਉਡਾ ਰਹੇ, ਕੁਝ ਖਾਸ ਕੋਈ ਹੈ, ਉਹਦੇ ਜੋ ਵੀ ਸਾਹਮਣੇ ਆਇਆ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜੇ ਅੱਜ ਜਿਸ ਤਰ੍ਹਾਂ ਕਾਰਵਾਈ ਕੀਤੀ ਗਈ, ਇਹੋ ਦਸ ਦਿਨ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ ਕਾਰਵਾਈ ਸ਼ੁਰੂ ਕਰ ਦਿੰਦੇ ਤੇ ਜਿਹੜੇ ਲੋਕ ਉਡਾ ਵੀ ਰਹੇ ਆ ਜਾਂ ਵਿਕ ਵੀ ਰਹੀ ਆ, ਨਹੀਂ ਵਿਕ ਸਕਦੀ?
ਆ, ਨਹੀਂ ਨਹੀਂ, ਇਹਦੇ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ ਨੇ, ਉਹਨਾਂ ਵੱਲੋਂ ਬਹੁਤ ਸਖਤੀ ਨਾਲ ਇਹ ਆਰਡਰ ਨੇ, ਉਹਨਾਂ ਦੀ ਕੰਪਲਾਈਂਸ ਕੀਤੀ ਹੈ। ਲਗਾਤਾਰ ਸਰਚ ਕਰ ਰਹੇ ਹਾਂ ਆਪਾਂ, ਲਗਾਤਾਰ ਐਫ ਆਈ ਆਰ ਵੀ ਦਰਜ ਕੀਤੀਆਂ ਨੇ ਪਿਛਲੇ ਦਿਨੀ। ਇਹ ਤੇ ਬਿਲਕੁਲ ਮੁਕੰਮਲ ਕੰਮ ਹੋ ਰਿਹਾ ਹੈ।
ਚਾਈਨਾ ਡੋਰ ਨੂੰ ਲੈ ਕੇ ਕਿੰਨੀਆਂ ਕੋ ਐਫ ਆਈ ਆਰ ਦਰਜ ਹੋਈਆਂ ਇਸ ਵਾਰ ਤੁਹਾਡੇ ਵੱਲੋਂ?
ਇਸ ਵਾਰ ਡਿਸਟ੍ਰਿਕਟ ਪੱਧਰ ਤੇ ਕਰੀਬ ਵੀਹ ਪੱਚੀ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ। ਮੇਰੇ ਥਾਣੇ ਵਿੱਚ ਵੀ ਦੋ ਤੋਂ ਤਿੰਨ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ।
ਸਰ, ਕਿੰਨਾ ਕੁ ਗੱਟੂ ਫੜ ਚੁੱਕੇ ਹੁਣ ਤੱਕ?
ਅਸੀਂ ਕਰੀਬ ਅਹ, ਮਤਲਬ ਇਹਦੀ ਅਹ, ਪੂਰੀ ਜਾਣਕਾਰੀ ਨਹੀਂ ਹੈ ਪ੍ਰੋਪਰ, ਨਹੀਂ ਮੈਂ ਦੱਸ ਸਕਦਾ ਕਿੰਨੇ, ਬਟ ਕਾਫੀ ਮਾਤਰਾ 'ਚ ਫੜੇ ਆਪਾਂ।
ਕੋਈ ਦਬਾਅ ਵੀ ਬਣਦਾ ਜਦੋਂ ਕਿਤੇ ਗੱਟੂ ਫੜਦੇ ਹੋ ਜਾਂ ਕਾਰਵਾਈ ਕਰਨ ਜਾਂਦੇ ਹੋ, ਕੋਈ ਦਬਾਅ ਵੀ ਪੈਂਦਾ?
ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ। ਸਾਰੀ ਸਰਕਾਰ, ਮਾਨਯੋਗ ਐਮਐਲਏ ਸਾਹਿਬ, ਜੋ ਸਮੁੱਚੀ ਕੈਬਨਿਟ ਹੈ, ਉਹਦਾ ਤੇ ਆਰਡਰ ਹੀ ਬਹੁਤ ਸਖਤ ਹੈ ਇਸ ਸੰਬੰਧ ਵਿੱਚ ਵੀ ਜਿਹਦੇ ਏਰੀਏ ਦੇ ਵਿੱਚ ਕੋਈ ਇਹੋ ਜਿਹਾ ਨੁਕਸਾਨ ਪਾਇਆ ਗਿਆ, ਉਹ ਐਸਐਚਓ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ, ਬਟ ਇਹੋ ਜੀ ਕੋਈ ਕੋਈ ਪ੍ਰੈਸ਼ਰ ਨਹੀਂ ਹੈ ਕਿਸ ਤਰ੍ਹਾਂ ਦਾ।
ਸਰ, ਜਿਹੜਾ ਕੈਮਰੇ ਚਲਾਇਆ ਤੁਸੀਂ, ਇਹਦੇ ਵਿੱਚ ਦੌੜਦੇ ਲੋਕੀ ਨਜ਼ਰ ਆ ਰਹੇ ਨੇ, ਬੱਚੇ ਜਿਹੜੇ ਗੁੱਡੀਆਂ ਉਡਾ ਰਹੇ ਆ, ਉਹਨਾਂ ਦੀ ਕੀ ਕਾਰਵਾਈ ਕਰਦੇ ਹੋ?
ਹਾਂਜੀ, ਉਹ ਹਾਂਜੀ, ਉਹਦੇ ਨਾਲ ਹੈ ਕੁਝ ਦੇਖਣ ਦੇ ਟੀਮਾਂ ਭੇਜੀਆਂ ਉਧਰ ਵੀ, ਜੇ ਕੋਈ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਹੋਵੇਗੀ।
ਧੰਨਵਾਦ।
ਅਹ ਮੇਰੀ ਆਪ ਦੇ ਮਾਧਿਅਮ ਰਾਹੀਂ ਜੋ ਪਬਲਿਕ ਹੈ ਇਹ ਬਟਾਲੇ ਦੀ ਜਾਂ ਹੋਰ ਵੀ ਅਹ ਪੰਜਾਬ ਦੀ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਬੱਚਿਆਂ ਨੂੰ ਅਵੇਅਰ ਕਰਨ ਇਸ ਸੰਬੰਧ ਵਿੱਚ ਵੀ ਇਹ ਡੋਰ ਜਿਹੜੀ ਚਾਈਨਾ ਡੇ- ਡੋਰ ਹੈ, ਬਹੁਤ ਖਤਰਨਾਕ ਡੋਰ ਹੈ, ਇਹਦੇ ਨਾਲ ਬਹੁਤ ਨੁਕਸਾਨ ਹੁੰਦੇ ਆ, ਤੇ ਬੱਚਿਆਂ ਨੂੰ ਸਮਝਾਇਆ ਜਾਵੇ ਤੇ ਉਹਨਾਂ ਨੂੰ ਸਮਝਾ ਕੇ ਜਿਹੜੀ ਰੂਟੀਨ ਦੀ ਡੋਰ ਆ ਉਹਦੇ ਵਰਤ ਕੇ ਤੇ ਪਤੰਗਾਂ ਚੜਾਈਆਂ ਜਾਣ।
ਵਧੀਆ ਕਰਾਈ।